ਲੋਕ ਸਭਾ ਚੋਣਾਂ 2024 ਨੂੰ ਲੈ ਕੇ ਅੱਜ ਆਪ ਵੱਲੋਂ ਅੰਮ੍ਰਿਤਸਰ ਲੋਕ ਸਭਾ ਚੋਣਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਰੋਡ ਸ਼ੋਅ ਕੱਢਿਆ ਗਿਆ ਜਿਸ ਦੇ ਚਲਦੇ ਪੰਜਾਬ ਸਰਕਾਰ ਦੇ ਵਿਰੋਧ ਵਿੱਚ ਸੜਕਾਂ ਤੇ ਉਤਰੇ ਪ੍ਰਾਪਰਟੀ ਲੀਡਰ ਐਸੋਸੀਏਸ਼ਨ ਵੱਲੋਂ ਕਾਲੀ ਚੰਡੀਆ ਦਿਖਾ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਪਰ ਮੌਕੇ ਉੱਪਰ ਉਹਨਾਂ ਨੂੰ ਵਿਰੋਧ ਕਰਨ ਤੋਂ ਰੋਕ ਦਿਆ ਨਜ਼ਰਬੰਦ ਕੀਤਾ ਗਿਆ वंतमान मुर्दाबाद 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 वंतमान मुर्दाबाद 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 पंजाब सरकार मुर्दाबाद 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 गली गली में चोर है आम पार्टी चोर है गली गली में चोर है आम पार्टी है गली गली में शोर है आम पार्टी चोर है मुर्दाबाद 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 पंजाब सरकार मुर्दाबाद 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 पंजाब सरकार ਬੰਦ ਕਰੋ ਸਕੇ ਸ਼ਾਈ ਬੰਦ ਕਰੋ ਬੰਦ ਕਰੋ ਬੰਦ ਕਰੋਾਰੇ ਕਾਨੂੰਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦਾਰੇ ਕਾਨੂੰਨ ਮੁਰਦਾਬਾਦ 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 ਗੁਵਰਨ ਸਮਾਨ ਮੁਰਦਾਬਾਦ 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 ਜਿਹੜਾ ਜਿਹੜਾ ਡਿਐਕਟ ਦੇ ਲਿਖ ਪ੍ਰੋਟੈਕਟ ਕੀਤਾ ਜਾ ਰਿਹਾ ਹੈ ਕਿ ਅੱਲਾਹ ਦੇ ਦੇਖੋ 2 ਫਰਵਰੀ ਨੂੰ ਪੰਜਾਬ ਦੇ ਸੀਐਮ ਆਮ ਆਦਮੀ ਪਾਰਟੀ ਵੀ ਕਹਿ ਸਕਦੇ ਹਨ ਉਹਨਾਂ ਨੇ ਐਲਾਨ ਕੀਤਾ ਸੀ ਕਿ ਪੰਜਾਬ ਦੇ ਵਿੱਚ ਕੋਈ ਵੀ ਉਹ ਰਜਿਸਟਰੀ ਕਰਾਉਣ ਸਮੇ ਐਨਓਸੀ ਜਿਹੜੀ ਮੰਗ ਕੀਤੀ ਜਾਂਦੀ ਆਪਾਂ ਉਹਨੂੰ ਖਤਮ ਕਰ ਦਿੱਤਾ ਲੇਕਿਨ ਇੰਨਾ ਸਮਾਂ ਬੀਤਣ ਦੇ باوجود ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਬ ਵੀ ਦੋਨੋਂ ਨਾ ਨੋਟਿਸ ਜਾਰੀ ਕੀਤਾ ਸੀ ਜਿਹਦੇ ਵਿੱਚ ਉਹਨਾਂ ਕਿਹਾ ਸੀ ਕਿ ਦੇਹ ਜਿਨੇ ਜ਼ਮੀਨਾਂ ਵਾਂ ਦੇਹ ਜ਼ਮੀਨਾਂ ਦਾ ਜਿਹੜਾ ਉਹ ਕੀਤਾ ਵਾ ਤੇ ਦੇਹ ਜ਼ਮੀਨਾਂ ਦੇ ਵਿੱਚ ਦੀ ਪਿੰਡਾਂ ਵਾਲੀ ਜ਼ਮੀਨਾਂ ਹੁੰਦੀ ਆ ਪਿੰਡਾਂ ਵਾਲੀ ਜ਼ਮੀਨਾਂ ਦੀ ਐਨਓਸੀ ਲੈਦਾ ਕੋਈ ਨਹੀਂ ਉਹ ਤਾਂ ਪਹਿਲਾਂ ਬੰਦ ਹੁੰਦੀ ਏ ਉਹਦੀ ਉਹਦੀ ਕ੍ਰੋਕ ਕਰੋ ਨਾ ਕਰੋ ਉਹਦਾ ਕੀ ਮਤਲਬ ਨਹੀਂ ਹੁੰਦਾ ਸੋ ਅੱਜ ਭਗਵੰਤ ਮਾ ਜੀ ਨੇ ਅਮਰਸਰ ਆਉਣਾ ਸੀ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਇਹਨਾਂ ਨੇ ਪ੍ਰਚਾਰ ਕਰਨਾ ਹੀ ਆਪਾਂ ਪੀਸਫੁਲੀ ਪ੍ਰੋਟੈਸਟ ਕਰਨਾ ਹੀ ਨੋਟੀਫਿਕੇਸ਼ਨ ਦੀਆਂ ਕਾਪੀਆਂ ਪੜਨੀਆਂ ਵੀ ਇਹੋ ਜਿਹਾ ਐਲਾਨ ਕਰਨ ਦਾ ਫਾਇਦਾ ਕੀ ਆ ਜਿਹਦੇ ਨਾਲ ਲੋਕਾਂ ਦਾ ਫਾਇਦਾ ਨਾ ਹੋਵੇ ਪੰਜਾਬ ਦੇ ਇੱਕ ਬੰਦੇ ਦਾ ਭਲਾ ਨਹੀਂ ਇਹ ਨੋਟੀਫਿਕੇਸ਼ਨ ਦੇ ਨਾਲ ਸੋ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਹੀ ਆਪਾਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਪੜਨੀਆਂ ਹੀ ਉੱਥੇ ਹਾਲਗੇਟ ਔਰ ਸਰਕਾਰ ਨੂੰ ਦੱਸਣਾ ਹੀ ਵੀ ਇਸ ਚੀਜ਼ ਦਾ ਕਿੰਨਾ ਨੁਕਸਾਨ ਹੋਏਗਾ ਇਹ ਉਹੀ ਪੰਜਾਬ ਦੇ ਲੋਕ ਹੈ ਜਿਨ੍ਹਾਂ ਦੇ ਨਾਲ ਤੁਸੀਂ ਡਗਾ ਬਾਜੀ ਕਰਨ ਦੇ ਤੇ ਝੂਠੇ ਐਲਾਨ ਕਰਨ ਦੇ ਨਾ ਦੇ ਬਿਜਲੀ ਦਾ ਕੋਈ ਮੀਟਰ ਲੱਗਣ ਰਿਹਾ ਤੇ ਨਾ ਹੀ ਕੋਈ ਰਜਿਸਟਰੀ ਹੋਣੀ ਹੈ ਇਹਨੂੰ ਸਿੱਧ ਤੁਸੀਂ ਕਹਿੰਦੇ ਸ਼ਾਦੀ ਲਈ ਪ੍ਰੋਟੈਸਟ ਕਰਨਾ ਹੀ ਅੱਜ ਸਾਨੂੰ ਉਹਨਾਂ ਪ੍ਰੋਟੈਸਟ ਕਰਨ ਤੋਂ ਰੋਕਿਆ ਗਿਆ ਸਾਡੇ ਬੰਦੇ ਰਾਤ ਦੇ ਹੌਸ ਰੈਸਟ ਕੀਤੇ ਨੇ ਸਾਨੂੰ ਵੀ ਅਰੈਸਟ ਕੀਤਾ ਗਿਆ ਇੱਥੇ ਰੋਕਿਆ ਗਿਆ ਸਾਨੂੰ ਤੇ ਅਸੀਂ ਇਸ ਚੀਜ਼ ਦੀ ਨਿੰਦਾ ਵੀ ਕਰਦੇ ਹਾਂ ਬਹੁਤ ਜ਼ਿਆਦਾ ਕਿ ਇਹ ਪਬਲਿਕ ਦਾ ਇਸ਼ੂ ਆ ਆਮ ਲੋਕਾਂ ਦਾ ਨਾ ਤੇ ਰੀਅਲ ਏਸਟੇਟ ਵਾਲਿਆਂ ਦਾ ਨਾ ਇਹ ਪ੍ਰੋਪਰਟੀ ਡੀਲਰਾਂ ਦਾ ਇਹ ਆਮ ਲੋਕਾਂ ਦਾ ਇਸ਼ੂ ਆ ਜਿਹੜਾ ਬੰਦਾ ਪਲਾਟ ਹੋਲਡ ਰਿਹਾ ਉਹਨੇ ਕੋਈ ਆਪਣੀ ਲੜਕੀ ਦੀ ਸ਼ਾਦੀ ਵਾਸਤੇ ਕੋਈ ਪਲਾਟ ਲਿਆ ਵਾ ਕੋਈ ਬੱਚੇ ਨੂੰ ਬਾਹਰ ਭੇਜਣ ਵਾਸਤੇ ਲਿਆ ਕੋਈ ਬੰਦਾ ਬਿਮਾਰ ਹੈ ਉਹਦੇ ਵਾਸਤੇ ਪਲਾਟ ਲਿਆ ਲੇਕਿਨ ਪਲਾਟਾਂ ਦੀ ਜੇ ਐਨਓਸੀ ਐਨਓਸੀ ਉਸੇ ਤਰ੍ਹਾਂ ਮੰਗ ਕੇ ਤਿਆਰੀ ਜੇਵੇਂ ਜਾਂਦਾ ਹੈ ਅਸੀਂ ਸਾਨੂੰ ਹੁਣ ਡਿਟੇਨ ਕੀਤਾ ਹੋਣੇ ਅਗਲੀ ਰਣਨੀਤੀ ਤਿਆਰ ਕਰਾਂਗੇ ਆਪਾਂ ਆਪਾਂ ਜ਼ਿਲ੍ਹਾ ਪੱਧਰ ਤੇ ਤਹਿਸੀਲ ਪੱਧਰ ਤੇ ਬਲਾਕ ਪੱਧਰ ਤੇ ਪੂਰੇ ਪੰਜਾਬ ਦੇ ਸਰਕਾਰ ਦਾ ਵਿਰੋਧ ਕਰਾਂਗੇ ਆਪਾਂ ਲੋਕਾਂ ਦੇ ਨਾਲ ਬਹੁਤ ਵੱਡਾ ਧੁਖਾ ਕੀਤਾ ਗਿਆ ਇਹ ਪੰਜਾਬ ਦੇ ਉਹੀ ਲੋਕ ਆ ਜਿਨ੍ਹਾਂ ਦੀਆਂ ਵੋਟਾਂ ਦੇ ਨਾਲ ਇਹ ਮੁੱਖ ਮੰਤਰੀ ਬਣੇ ਨੇ ਐਮਐਲਏ ਬਣੇ ਨੇ ਮੰਤਰੀ ਬਣੇ ਨੇ ਤੇ ਅੱਜ ਲੋਕ ਪਰੇਸ਼ਾਨ ਆ ਕਿਤੇ ਫੀਡਬੈਕ ਤੇ ਲਾ ਕੇ ਦੇਖੋ ਪਬਲਿਕ ਦੇ ਵਿੱਚ ਕਿੰਤਰਾਂ ਲੋਕ ਪਰੇਸ਼ਾਨ ਨੇ ਧੁਖ ਤੰਗ ਨੇ ਬਦਲ ਦੋ ਫਸ ਬਦਲ ਦੋ ਬਈ ਮਾਨਾ ਦਾ ਰਾਜ ਬਦਲ ਦੋ ਅ ਬੜੀ ਮੰਦ ਭਾਗੀ ਗੱਲ ਆ ਸਾਡੇ ਪੰਜਾਬ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਰਾਪਾਲ ਜੀ ਨੂੰ ਇਹਨਾਂ ਦੀ ਆਵਾਜ਼ ਜਿਹੜੀ ਉਹਨੂੰ ਦਬਾਉਣ ਨੂੰ ਕੁਚਲਣ ਨੂੰ ਇਹਨਾਂ ਨੇ ਰੀਟੇਨ ਕੀਤਾ ਗਿਆ ਦੇਖੋ ਕਿਸੇ ਦਾ ਵੀ ਸ਼ਾਂਤੀਮਈ ਧਰਨਾ ਕਰਨਾ ਜਾਂ ਰੋਪ੍ਰੋਟੈਸਟ ਕਰਨਾ ਇਹਨਾਂ ਦਾ ਹੱਕ ਹੈ ਜਿੰਨੂੰ ਇਹਨਾਂ ਨੇ ਅੱਜ ਇਹਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਇਹਦਾ ਸਖਤ ਵਿਰੋਧ ਕਰਦੇ ਆ ਸਾਡੇ ਮਾਧਿਅਮ ਰਾਹੀਂ ਅਸੀਂ ਆ ਇਹਨਾਂ ਦੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜਦੇ ਆ ਇਹ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਜੇ ਇਹ ਉੱਥੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜੀਆਂ ਜਾਣੀਆਂ ਸੀ ਇਹ ਪਰ ਚਾਹੁੰਦੇ ਆ ਵੀ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਤੱਕ ਪਹੁੰਚੇ ਇਹਨਾਂ ਦਾ ਨੋਟੀਫਿਕੇਸ਼ਨ ਜਿਹੜਾ ਇਹਨਾਂ ਲੋਕਾਂ ਨੂੰ ਝੂਠੇ ਵਾਦੇ ਕੀਤੇ ਆ ਵੇਖੋ ਹਰ ਕੋਈ ਹਰ ਪਰਿਵਾਰ ਹਰ ਪਰਿਵਾਰ ਹਰ ਕੋਈ ਨਾ ਕੋਈ ਬੰਦਾ ਆਪਣਾ ਕੁਝ ਨਾ ਕੁਝ ਸੇਵਿੰਗ ਕਰਕੇ ਪ੍ਰਾਪਰਟੀ ਚਲਾਉਂਦਾ ਮੇਰਾ ਕੋਲ ਚਲੋ ਕਿਸੇ ਸਮੇਂ ਕੋਈ ਜਮਾ ਪੂੰਜੀ ਹੋ ਜੂ ਕਿਉਂਕਿ ਵਿਆਹ ਕਰਨਾ ਬੱਚੇ ਪੜਾਉਣੇ ਆ ਸਕੂਲਾਂ 'ਚ ਬੱਚੇ ਭੇਜਣੇ ਵਿਦੇਸ਼ ਭੇਜਣੇ ਆ ਪਰ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ ਤੁਸੀਂ ਲਾਰਾ ਇਹ ਨਾ ਲਾਓ ਤੁਸੀਂ ਮਾਫੀ ਨਾ ਕਰੋ ਤੁਸੀਂ ਬਿਆਨ ਹੀ ਨਾ ਦਿਓ ਵੀ ਐਨਓਸੀ ਖਤਮ ਕਰਨ ਲੱਗੇ ਆ ਜੇ ਬਿਆਨ ਦਿੱਤਾ ਉਹ ਕਿੰਨਾ ਖੋਦਿਆ ਭਾਰਤ 'ਚ ਨਿਕਲਿਆ ਚੂਹਾ ਐਨਓਸੀ ਮਾਫ ਤੇ ਮਾਫ ਕਿਹੜੀ ਉਹ ਰਾਮਪਾਲ ਜੀ ਉਹਨਾਂ ਤੁਹਾਨੂੰ ਦੱਸ ਤੀਆ ਇਹ ਬਹੁਤ ਅਸੀਂ ਆਪਣਾ ਪ੍ਰੋਟੈਸਟ ਜਲ ਜਿਖਾਉਣੇ ਆ ਔਜਲਾ ਸਾਹਿਬ ਬਾਹਰ ਹੋਣ ਕਰਕੇ ਪਾਤਲੀ ਸਕੇ ਫੋਨ ਤੇ ਗੱਲ ਹੋਈ ਹੈ ਅਸੀਂ ਹਮੇਸ਼ਾ ਸੰਜੀਵ ਰਾਮਪਾਲ ਜੀ ਨਾਲ ਇਹਨਾਂ ਦੀ ਐਸੋਸੀਏਸ਼ਨ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਤੇ ਹਾਂ ਧੰਨਵਾਦ ਚਲੋ